ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hamdard TV ਤੇ ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਤੇ ਅੱਜ ਇੱਥੇ Brampton ਦੇ ਵਿੱਚ ਇੱਕ ਬੜਾ ਸੋਹਣਾ ਇਵੈਂਟ ਕਰਵਾਇਆ ਜਾ ਰਿਹਾ ਹੈ, ਚੈਰੀਟੇਬਲ ਕਾਰ ਵਾਸ਼ ਜਿਸ ਦਾ ਨਾਮ ਰੱਖਿਆ ਗਿਆ ਆ। ਇਸ ਦੇ ਵਿੱਚ ਜਿਹੜੇ ਕਾਰਾਂ ਦੀ ਵਾਸ਼ਿੰਗ ਹੋ ਰਹੀ ਹੈ, ਉਸ ਤੋਂ ਬਾਅਦ ਜਿਹੜੇ ਪੈਸੇ ਇਕੱਠੇ ਹੋਣਗੇ, ਉਹ ਲੋਕਾਂ ਦੀ ਮੈਂਟਲ ਹੈਲਥ ਦੇ ਨਾਲ ਨਜਿੱਠਣ ਦੇ ਲਈ ਵਰਤੇ ਜਾਣਗੇ। ਕਿਹਨਾਂ ਦੇ ਵੱਲੋਂ ਇਹ ਉਪਰਾਲਾ ਕਰਵਾਇਆ ਜਾ ਰਿਹਾ ਆ, ਆਓ ਜਾਣਦੇ ਹਾਂ। ਤੇ ਮੈਮ, ਅੱਜ ਇੱਥੇ ਜਿਹੜਾ ਇਵੈਂਟ ਕਰਵਾਇਆ ਜਾ ਰਿਹਾ ਹੈ ਚੈਰੀਟੇਬਲ ਕਾਰ ਵਾਸ਼, ਇਹ ਪਹਿਲਾਂ ਦੱਸੋ ਇਹਦੇ ਪਿੱਛੇ ਮਕਸਦ ਕੀ ਹੁੰਦਾ ਕਰਵਾਉਣ ਦਾ?
ਸੋ ਅਸੀਂ ਐਕਚੁਅਲੀ ਸੋਚ ਮੈਂਟਲ ਹੈਲਥ ਆਰਗੇਨਾਈਜੇਸ਼ਨ ਰਨ ਕਰ ਰਹੇ ਆ, South Asian Mental Health Initiative ਹੈਗਾ ਆ। ਸੋ ਮੈਂ ਤੇ ਜਸਮੀਤ ਉਹਨਾਂ ਦੇ ਫਾਊਂਡਰਸ ਆ, ਅਸੀਂ ਰਜਿਸਟਰਡ ਨਰਸਿਸ ਆ ਤੇ ਅਸੀਂ ਹਸਪੀਟਲ ਕਮਿਊਨਿਟੀ 'ਚ ਕੰਮ ਕੀਤਾ। ਆਪਣੀ ਕਮਿਊਨਿਟੀ ਲਈ a lot of mental health information ਨਹੀਂ ਹੈਗੀ ਆਪਣੀ ਕਲਚਰ ਐਂਡ ਲੈਂਗੁਏਜ ਦੇ ਵਿੱਚ। ਸੋ ਸੋਚ ਥਰੂ ਅਸੀਂ ਵਰਕਸ਼ਾਪਸ ਕਰਦੇ ਆ, ਮੈਂਟਲ ਹੈਲਥ ਪ੍ਰੋਮੋਸ਼ਨ ਕਰ ਰਹੇ ਆ ਤੇ ਜਿਹੜਾ ਅੱਜ ਦਾ ਕਾਰ ਵਾਸ਼ ਆ, ਉਹ ਆਪਣੀ ਡਿਪਰੈਸ਼ਨ ਪ੍ਰੋਗਰਾਮ ਲਈ ਹੈਗਾ ਆ, ਉਹਨੂੰ ਗਰੋ ਕਰਨ ਲਈ ਆਪਣੀ ਕਮਿਊਨਿਟੀ ਲਈ ਤੇ ਐਡਿਕਸ਼ਨਸ ਤੇ ਡਿਪਰੈਸ਼ਨ ਵਰਕਸ਼ਾਪਸ ਲਿਆਉਣ ਲਈ ਆਪਣੀ ਕਮਿਊਨਿਟੀ ਨੂੰ।
ਤੇ ਅੱਜ ਇੱਥੇ ਜਿਹੜੀਆਂ ਕਾਰ ਵਾਸ਼ ਹੋ ਰਹੀਆਂ ਨੇ, ਇਹ ਆਮ ਲੋਕਾਂ ਦੀਆਂ ਕਾਰ ਹੀ ਵਾਸ਼ ਕਰ ਰਹੇ ਨੇ?
ਯਾ, ਅਸੀਂ ਕਮਿਊਨਿਟੀ ਨੂੰ ਅਸੀਂ ਪ੍ਰਮੋਟ ਕੀਤਾ ਹੋਇਆ ਇਵੈਂਟ। ਇਹ ਐਕਚੁਅਲੀ ਸਾਡਾ ਸੈਕੰਡ ਈਅਰ ਹੈਗਾ ਆ। ਸੋ ਬਹੁਤ ਜਾਣੇ ਸਾਡੇ ਕਮਿਊਨਿਟੀ ਸਾਨੂੰ ਫੋਲੋ ਕਰਦੇ ਆ, ਸਪੋਰਟ ਦੇਣਾ ਚਾਹੁੰਦੇ ਆ। ਫੈਮਿਲੀ ਇਵੈਂਟ ਹੈਗਾ ਆ, ਸੋ ਸਾਰੇ ਵਾਲੰਟੀਅਰਸ, ਲੋਕਲ ਬਿਜ਼ਨੈਸਸ ਇਕੱਠੇ ਆ ਕੇ ਅਸੀਂ ਕਾਰਸ ਵਾਸ਼ ਕਰ ਰਹੇ ਆ, ਫੂਡ ਹੈਗਾ ਆ, ਫਨ ਫਿਲਡ ਫੈਮਿਲੀ ਇਵੈਂਟ ਆ।
ਤੇ ਇਸ ਤਰ੍ਹਾਂ ਦੇ ਕੋਈ ਹੋਰ ਇਵੈਂਟਸ ਵੀ ਕਰਵਾਏ ਜਾਂਦੇ ਨੇ ਤੁਹਾਡੇ ਵੱਲੋਂ?
ਅਸੀਂ ਕੋਸ਼ਿਸ਼ ਕਰਦੇ ਹਾਂ ਕਮਿਊਨਿਟੀ ਨੂੰ ਇਕੱਠਾ ਲੈ ਕੇ ਆਉਣ ਲਈ। ਸੋ ਆਹ ਸਮਰ ਅਸੀਂ ਸਮਰ ਫੈਸਟ ਇਵੈਂਟ ਕੀਤੇ ਸੀਗੇ, arts and music based. So Mississauga Park ਦੇ ਵਿੱਚ poetry, music, poetry writing, so ਉਸ ਇਵੈਂਟ ਅਸੀਂ ਕਰਦੇ ਰਹਿੰਦੇ ਹਾਂ ਕਮਿਊਨਿਟੀ ਦੇ ਵਿੱਚ।
ਅੱਜ ਦਾ ਜਿਹੜਾ ਅਸੀਂ ਇਵੈਂਟ ਕਰਨ ਲੱਗੇ ਆ, ਸੈਕੰਡ ਐਨੂਅਲ ਕਾਰ ਵਾਸ਼ ਆ, ਚੈਰਿਟੀ ਕਾਰ ਵਾਸ਼। ਸਾਰੇ ਜਿਹੜੇ ਫੰਡਸ ਅਸੀਂ ਰੇਜ਼ ਕਰਨੇ ਆ, ਉਹ ਸੋਚ ਮੈਂਟਲ ਹੈਲਥ ਨੂੰ ਜਾਣੇ ਆ। ਸੋਚ ਮੈਂਟਲ ਹੈਲਥ ਇੱਕ ਨਾਨ ਪ੍ਰੋਫਿਟ ਇਨੀਸ਼ੀਏਟਿਵ ਆ। ਦੋ ਆਪਣੀਆਂ ਪੰਜਾਬੀ ਕੁੜੀਆਂ ਨਰਸਿਸ ਆ, ਉਹਨਾਂ ਨੇ ਆਪਣਾ ਫੁੱਲ ਡੈਡੀਕੇਟ ਟਾਈਮ ਕੀਤਾ ਮੈਂਟਲ ਹੈਲਥ ਦੀ ਅਵੇਅਰਨੈਸ ਨੂੰ ਐਕਸਪਲੇਨ ਕਰਨ ਨੂੰ। ਆਪਣੀ ਪੰਜਾਬੀ ਫੈਮਲੀਆਂ ਦੇ ਵਿੱਚ ਕੋਈ ਨਹੀਂ ਗੱਲ ਕਰਨਾ ਚਾਹੁੰਦਾ। ਆਪਾਂ ਸਾਰੇ ਐਕਟ ਕਰਦੇ ਆ ਮੈਂਟਲ ਹੈਲਥ ਕੋਈ ਚੀਜ਼ ਵੀ ਨਹੀਂ ਗੀ। A lot of families are suffering, but ਕੋਈ ਐਡਰੈਸ ਨਹੀਂ ਕਰਨਾ ਚਾਹੁੰਦਾ। ਇਹਨਾਂ ਦਾ ਮੇਨ ਮਿਸ਼ਨ ਸੀਗਾ ਅਸੀਂ ਕਿੱਦਾਂ ਗੱਲ ਕਰੀਏ। ਅੱਜ ਕੱਲ੍ਹ ਸਾਰੇ ਫੇਸਬੁੱਕ, ਟਿਕਟੌਕ, ਸੋਸ਼ਲ ਮੀਡੀਆ ਤੇ ਆ। ਉਹਨਾਂ ਨੇ ਆ ਜਿਹੜਾ ਇਸ਼ੂ ਆ ਸੋਸ਼ਲ ਮੀਡੀਆ ਤੇ ਲਿਆਂਦਾ, ਐਡਵੋਕੇਸੀ, ਲਿਟਰੇਸੀ ਲਈ। ਹੁਣ ਅਸੀਂ ਇਹਨਾਂ ਦੇ ਨਾਲ ਫਿਊਨਰਲ ਹੋਮ ਵੱਲੋਂ 29 2019 ਦੇ ਨਾਲ ਜੁੜੇ ਆ। ਅਨਫੋਰਚੂਨਟਲੀ ਅਸੀਂ ਇੰਟਰਨੈਸ਼ਨਲ ਸਟੂਡੈਂਟਸ ਦੀ ਡੈਥ ਦੇਖੀ ਦੀਆਂ, ਓਵਰਡੋਜ਼, ਸੁਸਾਈਡ। ਜੇ ਆਪਾਂ ਥੋੜ੍ਹਾ ਜਿਹਾ ਅਵੇਅਰਨੈਸ ਤਾਂ ਲਿਟਰੇਸੀ ਲਈ ਕਰ ਸਕਦੇ ਹਾਂ, we can save lives.
ਤੇ ਇਹਦੇ ਨਾਲ ਹੀ ਕਿਸੇ ਪੋਲੀਟੀਕਲ ਆਗੂ ਨੇ ਜਿਹੜੇ, ਉਹਨਾਂ ਵੱਲੋਂ ਵੀ ਸਪੋਰਟ ਮਿਲੀ ਹੈ ਤੁਹਾਨੂੰ?
ਹਾਂਜੀ, ਸੋ ਦਿਸ ਈਅਰ ਅਸੀਂ ਜਿਹੜੇ ਫੈਡਰਲ ਮੈਂਟਲ ਹੈਲਥ ਦਾ ਮਿਨਿਸਟਰ ਆ ਤਾਂ ਪ੍ਰੋਵਿੰਸ਼ੀਅਲ ਮੈਂਟਲ ਹੈਲਥ ਦਾ ਮਿਨਿਸਟਰ, ਉਹਨਾਂ ਨਾਲ ਦੋਨਾਂ ਨਾਲ ਫਿਊਨਰਲ ਹੋਮ ਤੇ ਮਿਲੇ ਆ। ਆ ਸਾਰੇ ਆਰਗੇਨਾਈਜੇਸ਼ਨ, ਸੇਵਾ food bank, Punjabi community health services, ਸੋਚ ਆਏ ਆ। ਹੁਣ ਤੁਹਾਨੂੰ ਪਤਾ ਵੀ ਆਲ ਇਕੱਠੇ ਹੋ ਕੇ ਕਮਿਊਨਿਟੀ ਇਹਨਾਂ ਨੂੰ ਪੁਸ਼ ਕਰਨਾ ਪੈਂਦਾ ਆਪਣੇ ਫੈਡਰਲ ਤਾਂ provincial elected official. It's not that they don't want help, ਬਹੁਤ ਵਧੀਆ ਬੰਦੇ ਆ, ਬਟ ਉਹਨਾਂ ਦੇ ਏਜੰਡਾ ਬਹੁਤ ਜ਼ਿਆਦਾ ਹੁੰਦੇ ਆ। ਸੋ ਆਪਣਾ ਇੱਕ ਮੇਨ ਚੀਜ਼ ਜਿਹੜਾ ਫੋਕਸ ਆ, Brampton ਦੇ ਵਿੱਚ ਇੱਕ ਟ੍ਰੀਟਮੈਂਟ ਸੈਂਟਰ ਹੋਣਾ ਚਾਹੀਦਾ। ਹਸਪੀਟਲ ਜਿਹੜੇ ਆਪਣੇ ਆ, they should not be full with mental health patients, ਲੋਕੀ ਜਿਹੜੇ ਡਰੱਗਸ ਨਾਲ ਐਡਿਕਟਡ ਆ। Heroin and alcohol is such a big problem because ਆਪਣੇ ਕੋਲ ਇੱਕ ਟ੍ਰੀਟਮੈਂਟ ਸੈਂਟਰ ਹੋਣਾ ਚਾਹੀਦਾ ਆ।
ਚੈਰੀਟੇਬਲ ਕਾਰ ਵਾਸ਼ ਇਵੈਂਟ ਕਰਵਾਇਆ ਜਾ ਰਿਹਾ ਹੈ, ਇੱਥੇ ਤੁਸੀਂ ਪਹੁੰਚੇ ਹੋ, ਬੜਾ ਵਧੀਆ ਉਪਰਾਲਾ ਕੀਤਾ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ ਇਸ ਮੌਕੇ?
ਮੈਂ ਸਭ ਤੋਂ ਪਹਿਲੇ ਪੰਜਾਬੀ ਕਮਿਊਨਿਟੀ ਹੈਲਥ ਕਮਿਊਨਿਟੀ ਸਰਵਿਸਿਜ਼ ਨੂੰ ਕੰਗ੍ਰੈਚੁਲੇਟ ਕਰਨਾ ਚਾਹਨਾ ਕਿ ਉਹ ਇੰਨਾ ਜ਼ਬਰਦਸਤ ਬਿਊਟੀਫੁਲ ਇਵੈਂਟ ਉਹਨਾਂ ਨੇ ਆਰਗੇਨਾਈਜ਼ ਕੀਤਾ ਹੈ। ਦੇਖੋ ਕਿੰਨੀ ਆਪਣੀ ਯੂਥ ਇੱਥੇ ਆਈ ਹੈ ਔਰ ਕਿੰਨੇ ਕੰਪੈਸ਼ਨ ਦੇ ਨਾਲ, ਕਨਵਿਕਸ਼ਨ ਦੇ ਨਾਲ ਉਹ ਲੱਗੇ ਹੋਏ ਨੇ ਇਸ ਕਾਜ਼ ਦੇ ਵਾਸਤੇ, ਗੱਡੀਆਂ ਵਾਸ਼ ਕਰਨ ਵਾਸਤੇ, ਔਰ ਇਹ ਫੰਡ ਰੇਜ਼ ਕਰ ਰਹੇ ਨੇ। It's amazing ਕਾਜ਼ ਔਰ ਬਹੁਤ ਚੰਗਾ ਲੱਗਾ ਹੈ। I'm always there to support their cause ਔਰ ਤੁਹਾਡਾ ਬਹੁਤ ਧੰਨਵਾਦ ਕਿ ਤੁਸੀਂ ਇਸ ਇਵੈਂਟ ਨੂੰ ਕਵਰ ਕਰਨ ਵਾਸਤੇ ਆਏ ਹੋ ਔਰ ਆਪਣੀ ਕਮਿਊਨਿਟੀ ਨੂੰ ਅਵੇਅਰਨੈਸ ਦਿੰਦੇ ਹੋ ਕਿ ਇਹ ਇਵੈਂਟ ਹੁੰਦੇ ਨੇ ਔਰ ਕਮਿਊਨਿਟੀ ਨੂੰ ਇਨਸਪਾਇਰ ਕਰਦੇ ਹੋ ਕਿ ਉਹਨਾਂ ਦੇ ਬੱਚੇ ਉਹ ਆਪ ਇਹਨਾਂ ਇਵੈਂਟਸ ਦੇ ਵਿੱਚ ਪਾਰਟਿਸਿਪੇਟ ਕਰਨ।
ਤੇ ਸਾਡਾ ਮਕਸਦ ਆ ਕਿ ਅਸੀਂ ਆਪਣੀ ਕਮਿਊਨਿਟੀ ਦੀ ਸੋਚ ਬਦਲ ਸਕੀਏ ਮਾਨਸਿਕ ਸਿਹਤ ਬਾਰੇ। ਸੋ ਅਸੀਂ ਐਜੂਕੇਸ਼ਨ ਪ੍ਰੋਵਾਈਡ ਕਰਦੇ ਹਾਂ ਤੇ ਇਹ ਵਰਕਸ਼ਾਪ ਦਾ ਗੋਲ ਹੈਗਾ ਕਿ ਅਸੀਂ $40,000 ਰੇਜ਼ ਕਰੀਏ ਆਪਣੀ ਕਮਿਊਨਿਟੀ ਲਈ ਐਂਡ ਜਿਹੜੇ ਫੰਡਸ ਹੈਗੇ ਆ, ਉਹ ਸਾਡੇ ਗਰੀਫ ਸਪੋਰਟ ਗਰੁੱਪ ਲਈ ਜਾਊਗੇ।
ਤੇ ਜਿੰਨੇ ਦਰਸ਼ਕ ਦੇਖ ਰਹੇ ਨੇ, ਜਿਹੜੇ ਆਮ ਲੋਕ ਨੇ, ਉਹਨਾਂ ਨੂੰ ਤੁਸੀਂ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਸਾਡੇ ਜ਼ਰੀਏ?
ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਸਾਡੇ ਸਾਰਿਆਂ ਦੇ ਕੋਲ ਮਾਨਸਿਕ ਸਿਹਤ ਹੈਗੀ ਆ। ਅਕਸਰ ਅਸੀਂ ਆਪਣੀ ਕਮਿਊਨਿਟੀ ਵਿੱਚ ਕਹਿੰਦੇ ਆ ਜੇ ਕਿਸੇ ਨੂੰ ਮੈਂਟਲ ਹੈਲਥ ਪ੍ਰੋਬਲਮ ਆ ਕਿ ਉਹ ਪਾਗਲ ਆ, ਬਟ ਇਹ ਬਿਲਕੁਲ ਗਲਤ ਆ। ਸਾਡੇ ਸਾਰਿਆਂ ਦੇ ਕੋਲ ਮੈਂਟਲ ਹੈਲਥ ਆ। ਜਿੱਦਾਂ ਸਾਡਾ ਸਰੀਰ ਆ, ਸਾਨੂੰ ਆਪਣੇ ਬਾਡੀ ਦੀ ਟੇਕ ਕੇਅਰ ਕਰਨੀ ਪੈਂਦੀ ਆ, ਉੱਦਾਂ ਹੀ ਸਾਨੂੰ ਆਪਣੇ ਮਨ ਦੀ ਵੀ ਟੇਕ ਕੇਅਰ ਕਰਨੀ ਚਾਹੀਦੀ ਆ।
ਤਾਂ ਅੱਜ ਇੱਥੇ Brampton ਦੇ ਵਿੱਚ ਚੈਰੀਟੇਬਲ ਕਾਰ ਵਾਸ਼ ਦਾ ਜਿਹੜਾ ਇੱਕ ਇਵੈਂਟ ਰੱਖਿਆ ਗਿਆ ਸੀਗਾ, ਇੱਥੇ ਕਾਰਾਂ ਵਾਸ਼ ਕੀਤੀਆਂ ਗਈਆਂ ਤੇ ਉਹ ਤੋਂ ਜਿਹੜੇ ਪੈਸੇ ਇਕੱਠੇ ਹੋਏ, ਫੰਡ ਰੇਜ਼ ਹੋਏ, ਉਹ ਲੋਕਾਂ ਦੀ ਮੈਂਟਲ ਹੈਲਥ ਦੇ ਨਾਲ ਡੀਲ ਕਰਨ ਦੇ ਲਈ ਵਰਤੇ ਜਾਣਗੇ। ਬੜਾ ਸੋਹਣਾ ਉਪਰਾਲਾ ਕੀਤਾ ਗਿਆ ਆ। ਉਮੀਦ ਹੈ ਤੁਹਾਨੂੰ ਵੀ ਅੱਜ ਦਾ ਸਾਡਾ ਇਹ ਪ੍ਰੋਗਰਾਮ ਵਧੀਆ ਲੱਗਿਆ ਹੋਵੇਗਾ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਕੈਮਰਾਮੈਨ ਰੀਤਿੰਦਰ ਸਿੰਘ ਗਰੇਵਾਲ ਦੇ ਨਾਲ ਗੁਰਜੀਤ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।